ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਨ ਵਿੱਚ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਗੁਰੂ ਰੂਪ ਸਾਧ ਸੰਗਤ ਜੀਓ, ਪੰਚਮ ਪਾਤਸ਼ਾਹ ਮਹਾਰਾਜ ਜੀਆਂ ਨੇ ਬਾਣੀ ਸੁਖਮਨੀ ਅੰਦਰ ਬਹੁਤ ਹੀ ਸਹਿਜ ਢੰਗ ਨਾਲ ਉਪਦੇਸ਼ ਬਖਸ਼ਿਆ ਹੈ ਸਭ ਦੇ ਲਈ, ਗੁਰਸਿੱਖਾਂ ਲਈ, ਸ਼ਰਧਾਲੂ ਜੋ ਵੀ ਜਗਿਆਸੂ ਰੱਬ ਦੀ ਖੁਸ਼ੀ ਪਾਉਣਾ ਚਾਹੁੰਦੇ ਨੇ ਕਿ ਸਮਰੱਥ ਗੁਰੂ ਦੀ ਖੁਸ਼ੀ ਕਿਸ ਢੰਗ ਨਾਲ ਪ੍ਰਾਪਤ ਹੋ ਸਕਦੀ ਹੈ ਜਾਂ ਪਰਮਾਤਮਾ ਦਰ ਤੋਂ ਅਸੀਂ ਕਿਵੇਂ ਅਸ਼ੀਸ਼ਾਂ ਪਾ ਸਕਦੇ ਹਾਂ। ਗੁਰੂ ਸਾਹਿਬ ਨੇ ਇੱਕ ਗੱਲ ਦੱਸੀ ਹੈ ਕਿ ਆਪ ਜੀ ਆਪਣੇ ਜਿਹੜੀ ਮਨ ਦੀ ਵਿਚਾਰਧਾਰਾ ਹੈ ਉਸ ਨੂੰ ਤਿਆਗ ਦਿਓ, ਉਸ ਨੂੰ ਛੱਡ ਕੇ ਸਤਿਗੁਰੂ ਦੀ ਮੱਤ ਨੂੰ ਗ੍ਰਹਿਣ ਕਰੋ। ਭਾਵ ਜਿਹੜੇ ਤੁਹਾਡੇ ਮਨ ਦੇ ਫੁਰਨੇ ਵਿਚਾਰਧਾਰਾ ਗੁਰੂ ਆਸਿਆ ਅਨੁਸਾਰ ਹੋ ਗਈ, ਆਪਣੀ ਮਨ ਮਰਜ਼ੀ ਨਹੀਂ, ਜਿਹੜਾ ਮਨ ਪਹਿਲਾਂ ਬਾਹਰ ਮੁਖੀ ਸੀ ਹੁਣ ਅੰਤਰਮੁਖੀ ਹੋ ਗਿਆ। ਹੁਣ ਉਹ ਗੁਰੂ ਦੇ ਸ਼ਬਦ ਨੂੰ ਸੁਣਦਾ ਹੈ, ਗੁਰੂ ਦੀ ਮਰਿਆਦਾ ਅਨੁਸਾਰ ਚੱਲਦਾ ਹੈ, ਗਿਆਨ ਇੰਦਰੀ ਕਰਮ ਇੰਦਰੀ ਗੁਰਮਤਿ ਦੇ ਧਾਰਨੀ ਬਣ ਗਏ। ਕਿਉਂਕਿ ਫੁਰਨਾ, ਉਸ ਤੋਂ ਬਾਅਦ ਵਿਚਾਰ, ਉਸ ਤੋਂ ਬਾਅਦ ਸੰਕਲਪ, ਫਿਰ ਕਰਮ ਬਣਦਾ ਹੈ। ਜੇ ਸਾਡੇ ਮਨ ਵਿੱਚ ਗੁਰੂ ਦੀ ਬਾਣੀ ਦੀ ਹੀ ਵਿਚਾਰਧਾਰਾ ਟਿਕੀ, ਗੁਰੂ ਦਾ ਉਪਦੇਸ਼ ਕੀ ਹੈ, ਗੁਰੂ ਦੀ ਆਗਿਆ ਕੀ ਹੈ ਗੁਰਸਿੱਖ ਦੇ ਲਈ, ਨਾਨਕ ਲੇਵਾ ਸਿੱਖ ਦੇ ਲਈ, ਕਿਉਂਕਿ ਸਿੱਖੀ ਹੈ ਹੀ ਗੁਰੂ ਦੀ ਵਿਚਾਰਧਾਰਾ। ਸਿੱਖੀ ਸਿੱਖਿਆ ਗੁਰ ਵਿਚਾਰ। ਜੇ ਸਿੱਖ ਦੇ ਕੋਲ ਗੁਰੂ ਦੀ ਵਿਚਾਰਧਾਰਾ ਸਿੱਖ ਹੈ, ਜੇ ਵਿਚਾਰਧਾਰਾ ਨਹੀਂ ਤਾਂ ਉਹ ਸਿੱਖ ਨਹੀਂ ਹੋ ਸਕਦਾ। ਸਭ ਤੋਂ ਮੁੱਢਲਾ ਸਿਧਾਂਤ ਹੈ ਕਿ ਸਿੱਖੀ ਬਣਾਉਣ ਵਾਸਤੇ ਗੁਰੂ ਦੀ ਮੱਤ ਨੂੰ ਗ੍ਰਹਿਣ ਕਰਨਾ, ਉਸ ਤੋਂ ਬਾਅਦ ਮਰਿਆਦਾ ਅਨੁਸਾਰ ਜੋ ਬਖਸ਼ਿਸ਼ ਕੀਤੀ ਮਹਾਰਾਜ ਨੇ ਜੀਵਨ ਯਾਪਨ ਕਰਨਾ। ਆਪਾਂ ਲੋੜਦੇ ਹਾਂ ਕਿ ਸਤਿਗੁਰੂ ਦੀ ਕਿਰਪਾ ਬਣ ਜੇ, ਮਿਹਰ ਬਣ ਜੇ, ਫਿਰ ਭਾਈ ਯਤਨ ਕਰੀਏ, ਅਰਦਾਸ ਕਰੀਏ ਸਮਰੱਥ ਗੁਰੂ ਦੇ ਅੱਗੇ। ਗੁਰੂ ਮਹਾਰਾਜ ਜੀ ਸ਼ਰਨ ਪਗ ਹਾਂ, ਇਹ ਭਵ ਸਾਗਰ ਹੈ, ਸਾਡੀ ਜੀਵ ਆਤਮਾ ਇੱਕ ਹੈ ਤੇ ਮਨ ਦੇ ਉੱਤੇ ਵਿਸ਼ੈ ਵਿਕਾਰਾਂ ਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਾ, ਚੁਗਲੀ ਸਭ ਤੋਂ ਵੱਡਾ ਹਉਮੈ, ਆਪਣੇ ਆਪ ਨੂੰ ਜਤਾਉਣਾ, ਦੂਈ ਦਵੈਸ ਤਾਤ ਪਰਾਈ, ਇਹ ਸਾਰੀਆਂ ਗੱਲਾਂ ਹਾਵੀ ਹੁੰਦੀਆਂ ਨੇ। ਆਪ ਹੀ ਕਿਰਪਾ ਕਰੋ, ਸੁਮੱਤ ਬਖਸ਼ੋ, ਸਾਡੀ ਰੱਖਿਆ ਕਰੋ, ਸਾਨੂੰ ਦਾਤ ਬਖਸ਼ੋ ਸੁਮੱਤ ਦੀ, ਪਰਮਾਤਮਾ ਦੇ ਨਾਮ ਦੀ, ਪਰਮੇਸ਼ਰ ਦੇ ਨਾਮ ਦੀ, ਜਿਸ ਨੂੰ ਅਸੀਂ ਅਪਣਾ ਕੇ ਸਤਿਗੁਰ ਦੇ ਬਚਨ ਕਮਾਵਾਂਗੇ ਤੇ ਗੁਰੂ ਦੀ ਖੁਸ਼ੀ ਦੇ ਪਾਤਰ ਬਣ ਸਕਾਂਗੇ।
ਹੁਣ ਗੁਰੂ ਦੇ ਕੋਲ ਮਨ ਵੇਚਣਾ ਕੀ ਹੈ? ਮਨ ਵੇਚੈ ਸਤਿਗੁਰ ਕੇ ਪਾਸ। ਮਨ ਵੇਚਣਾ ਪਾ ਪੈਸੇ ਦੇ ਬਦਲੇ ਨਹੀਂ। ਮਨ ਵੇਚਣ ਤੋਂ ਭਾਵ ਹੈ ਆਪਦੇ ਮਨ ਦੇ ਫੁਰਨਾਂ ਨੂੰ ਰੋਕ ਕੇ ਗੁਰੂ ਦੀ ਗੱਲ ਸੁਣੀ ਤੇ ਮਨ ਵਿੱਚ ਗੁਰੂ ਵਾਲੀ ਗੱਲ ਵਸ ਗਈ। ਹੁਣ ਮਨ ਮਰਜ਼ੀ ਨਹੀਂ, ਜੋ ਗੁਰੂ ਦੀ ਗੱਲ ਹੈ ਉਸ ਅਨੁਸਾਰ ਮਨ ਨੂੰ ਤੋਰਨਾ। ਹੁਣ ਮਨ ਮਰਜ਼ੀ ਰੰਗ ਤਮਾਸ਼ੇ ਨਹੀਂ ਮਾਣਦਾ ਮਨ। ਹੁਣ ਗੁਰੂ ਦੀ ਗੱਲ ਨੂੰ ਸੁਣ ਕੇ ਮਨ ਗੁਰੂ ਦੀ ਗੱਲ ਦੇ ਅਨੁਸਾਰ ਚੱਲਦਾ ਹੈ। ਇਹ ਹੈ ਮਨ ਨੂੰ ਵੇਚਣਾ। ਅਸੀਂ ਮੱਥਾ ਟੇਕਦੇ ਨਾ ਗੁਰਦੁਆਰਾ ਸਾਹਿਬ ਜਾ ਕੇ ਗੁਰੂ ਦੇ ਕੋਲ, ਇਹਦਾ ਭਾਵ ਇਹ ਹੁੰਦਾ ਹੈ ਕਿ ਮਹਾਰਾਜ ਮੈਂ ਸਰੀਰ ਕਰਕੇ ਆਇਆ, ਨਮਸਕਾਰ ਡੰਡਾਵਤ ਕਰ ਰਿਹਾ ਹਾਂ, ਮੈਂ ਆਪਣੀ ਮਤ, ਮੱਥਾ ਟੇਕਣਾ ਸਾਡੀ ਬੁੱਧੀ ਹੁੰਦੀ ਹੈ ਮੱਥੇ ਵਿੱਚ, ਤੇ ਮੈਂ ਮਸਤਕ ਤੁਹਾਡੇ ਚਰਨਾਂ 'ਚ ਰੱਖ ਦਿੱਤਾ ਹੈ, ਭਾਵ ਆਪਣੀ ਮੱਤ ਨੂੰ ਤਿਆਗ ਕੇ ਤੁਹਾਡੇ ਹਵਾਲੇ ਰੱਖ ਦਿੱਤਾ ਹੈ। ਆਪਣੀ ਮੱਤ ਮੈਂ ਛੱਡੀ ਤੇ ਗੁਰੂ ਵਾਲੀ ਮੱਤ ਮੈਂ ਤੁਹਾਡੀ ਮੱਤ ਗ੍ਰਹਿਣ ਕਰਨ ਵਾਸਤੇ ਆਇਆ। ਵਸਤੂ ਅੰਦਰ ਵਸ ਸਮਾਵੇ, ਦੂਜੀ ਹੋਵੇ ਪਾਸ। ਜੇ ਗੁਰਦੁਆਰਾ ਸਾਹਿਬ ਜਾ ਕੇ ਮਨ ਮਰਜ਼ੀ ਹੈ, ਆਪਣੀ ਵਿਚਾਰਧਾਰਾ ਹੀ ਚਲਾਣੀ ਹੈ, ਗੁਰੂ ਦੀ ਗੱਲ ਸੁਣਨੀ ਨਹੀਂ, ਫਿਰ ਤਾਂ ਗੁਰੂ ਇੱਕ ਲੋਕ ਦਿਖਾਵਾ ਹੈ। ਇਹ ਜਿਹੜਾ ਗੁਰੂ ਘਰ ਜਾਣਾ, ਇਹ ਆਪਣਾ ਕਰਮ ਕੀ ਬਣ ਜਾਏਗਾ? ਪਖੰਡ ਬਣ ਜਾਏ। ਭਾਵੇਂ ਸੌ ਗੇੜਾ ਜਾਓ, ਮਹਾਰਾਜ ਕਹਿੰਦੇ ਨੇ ਫਿਰ ਵੀ ਪਿਆਰ ਨਹੀਂ ਮਿਲਦਾ ਗੁਰੂ ਸਾਹਿਬ ਜੀਆਂ ਦਾ। ਇੱਥੇ ਮਨ ਵੇਚਣ ਤੋਂ ਭਾਵ ਹੈ ਮਨ ਦੀ ਮਤ ਨੂੰ ਤਿਆਗ ਕੇ ਗੁਰੂ ਦੀ ਮਤ ਗ੍ਰਹਿਣ ਕਰਨੀ, ਗੁਰਮਤਿ ਨੂੰ ਅਪਣਾਉਣਾ। ਜਦੋਂ ਰੰਗ ਲੱਗ ਗਿਆ ਨਾ, ਜਿਸ ਜਗਾਸੂ ਨੂੰ, ਭੈਣ ਨੂੰ, ਬੀਬੀ ਨੂੰ, ਨੌਜਵਾਨ ਵੀਰ ਨੂੰ, ਬਜ਼ੁਰਗ ਨੂੰ, ਬੱਚੇ ਨੂੰ, ਬਸ ਸਮਝ ਲਓ ਉਹਦੇ ਮਨ ਵਿੱਚ ਤਾਂ ਗੁਰੂ ਦੀ ਕਿਰਪਾ ਹੀ ਕਿਰਪਾ ਹੈ, ਉਹਦੇ ਉੱਤੇ ਰੱਬ ਦੀ ਮਿਹਰ ਹੈ, ਮਿਹਰ ਹੈ। ਫਿਰ ਉਹ ਪਰਵਾਹ ਨਹੀਂ ਕਰਦਾ ਕਿਹੜਾ ਮੱਥਾ ਟੇਕ ਰਿਹਾ, ਸੰਗਤ ਵਿੱਚ ਕੌਣ ਆ, ਉਹਦੇ ਅੰਦਰ ਦਾ ਕੀ ਭਾਵਨਾ ਹੋਏਗੀ। ਬਸ ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵਿਚਾਈ, ਹਰ ਦਰਸ਼ਨ ਦੇਖਣ ਕੇ ਤਾਈਂ। ਉਹਦੇ ਮਨ ਵਿਰਾਗ ਬਣ ਜਾਂਦਾ ਹੈ ਪਰਮਾਤਮਾ ਦੇ ਪਿਆਰ ਦਾ, ਪਰਮੇਸ਼ਰ ਦਰਸ਼ਨਾਂ ਦਾ। ਇਹ ਅਵਸਥਾ ਹੈ ਭਾਈਓ, ਮਨ ਵੇਚੈ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਉਹ ਸੇਵਕ ਦੇ ਸਾਰੇ ਦੁਨਿਆਵੀ ਕਾਰਜ ਉਹ ਵੀ ਪੂਰੇ ਹੁੰਦੇ ਨੇ, ਅਧਿਆਤਮਿਕ ਪੱਖੋਂ ਰੱਬ ਦੇ ਨਾਲ ਮਿਲਾਪ ਬਣਦਾ ਹੈ, ਜੀਵਨ ਸਫਲਾ ਬਣਦਾ ਹੈ। ਇਹ ਪੂਰੀ ਅਸ਼ਟਪਦੀ ਦਾ ਬੰਦ ਪੜ੍ਹੋਗੇ ਨਾ, ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ, ਆਪਸ ਕੋ ਕਰ ਕਛ ਨਾ ਜਨਾਵੇ, ਹਰ ਨਾਮ ਦੇ ਸਿਰ ਧਿਆਵੈ, ਮਨ ਵੇਚੈ ਸੇਵਕ ਸਤਿਗੁਰ ਕੇ ਪਾਸ, ਤੇ ਸੇਵਕ ਕੇ ਕਾਜ ਰਾਸ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਹੁਣ ਗੁਰੂ ਘਰ ਜਾ ਕੇ ਸੇਵਾ ਦੀ ਭਾਵਨਾ ਪਤਾ ਲੱਗੀ, ਗੁਰੂ ਨੇ ਬਾਂਹ ਫੜ ਲਈ, ਉਹਨੂੰ ਸੇਵਾ ਦੇ ਪਿੱਛੇ ਦੀ ਆਪ ਮੰਗੀ ਗਏ।
ਕਦੇ ਕੋਈ ਲੋੜ ਗੁਰੂ ਆਪਣੇ ਘਰ ਦੀ ਲੋੜ ਕੋਈ ਜਾਂ ਹੋਰ ਲੋੜਾਂ ਵੀ ਮੰਗੀ ਗਈ ਹੈ, ਮੰਗੀ ਗਈ ਹੈ, ਉਹ ਲੋੜਾਂ ਪੂਰੀ ਹੋਣ ਕੋਈ ਸ਼ੱਕ ਨਹੀਂ, ਤੁਹਾਡੀ ਸੇਵਾ ਨੂੰ ਭਾਗ ਲੱਗੇ ਨੇ, ਗੁਰੂ ਤੁਹਾਡੇ ਤੋਂ ਉੱਠਾ ਹੈ। ਪਰ ਤੁਹਾਡੀਆਂ ਲੋੜਾਂ ਜੇ ਪਦਾਰਥ ਵਾਲੀਆਂ ਨੇ, ਪਰਮਾਰਥ ਵਾਲੀ ਲੋੜ ਨਹੀਂ ਬਣੀ ਤਾਂ ਗੁਰੂ ਪਿਆਰੋ ਤੁਸੀਂ ਭੋਗਵਾਦੀ ਬਣ ਜਾਓਗੇ। ਸੇਵਾ ਕਰ ਰਹੇ ਹੋ, ਪਦਾਰਥ ਮੰਗ ਰਹੇ ਹੋ, ਹੋਣਾ ਕੀ ਜਦ ਅਸੀਂ ਦਾਤਾ ਮੰਗਦਿਆਂ ਮੰਗਦਿਆਂ ਦਾਤਾ ਵਿੱਚ ਰਹਿ ਕੇ ਦਾਤਾ ਦੇ ਦਰਸ਼ਨਾਂ ਦੀ ਤਾਂਘ ਲੱਗਣੀ ਚਾਹੀਦੀ ਹੈ, ਦਰਸ਼ਨਾਂ ਦੀ ਪਿਆਸ ਲੱਗਣੀ ਚਾਹੀਦੀ ਹੈ ਦਾਤਾ ਦੀ, ਸਤਿਗੁਰੂ ਜੀਆਂ ਦੀ। ਕਬੀਰ ਸਾਹਿਬ ਜੀ ਆਖਦੇ ਨੇ, ਚਰਨ ਕਮਲ ਕੀ ਮੌਜ ਮੈਂ ਰਹੂੰ ਅੰਤਰ ਆਦ, ਨਾ ਸਵਰਗਾਂ ਦੀ ਲੋੜ ਨਾ ਨਰਕਾਂ ਤੋਂ ਡਰਾਂ ਮੈਂ, ਰੱਬ ਜੀ ਵਿੱਚ ਤੇਰੇ ਚਰਨਾਂ ਵਿੱਚ ਮੇਰਾ ਮਨ ਲੀਨ ਰਹੇ, ਭਾਵੇਂ ਮਗਰ ਜਾ ਕੇ ਮੈਂ ਆਖ ਮੇਰਾ ਆਖਰੀ ਦਮ ਨਿਕਲੇ, ਚਾਹੇ ਕਹਾਂ ਸੇ ਨਿਕਲੇ, ਪਰਵਾਹ ਕੋਈ ਨਹੀਂ, ਪਰ ਮੇਰੇ ਹਿਰਦੇ ਤੂੰ। ਇਹ ਹੈ ਗੁਰਸਿੱਖ ਦੀ ਜੀਵਨ ਸ਼ੈਲੀ ਸੱਚ ਵਾਲੀ। ਗਾਵੀਐ ਸੁਣੀਐ ਮਨ ਰਖੀਏ ਭਾਉ, ਦੁੱਖ ਪਰਹਰ ਸੋ ਘਰ ਲੈ ਜਾਏ। ਗੁਰੂ ਸਾਹਿਬ ਕਿਰਪਾ ਕਰਨ ਇਸ ਕੰਮ ਨੂੰ ਪਾਈ ਅਪਣਾਈਏ। ਕਿਹੜਾ ਕੰਮ? ਆਪਣੀ ਮੱਤ ਨੂੰ ਤਿਆਗ ਕੇ ਗੁਰੂ ਦੀ ਮੱਤ ਨੂੰ ਗ੍ਰਹਿਣ ਕਰੀਏ, ਗੁਰੂ ਦੀਆਂ ਖੁਸ਼ੀਆਂ ਮਾਣੀਏ, ਸਭ ਦਾ ਭਲਾ ਲੋੜੀਏ, ਆਪਣੇ ਆਪ ਨੂੰ ਮਿਟਾਈਏ, ਸੇਵਾ ਕਰਕੇ, ਬਾਣੀ ਪੜ੍ਹ ਕੇ, ਸਿਮਰਨ ਕਰਕੇ ਤੇ ਰੱਬ ਦੀ ਹੋਂਦ ਨੂੰ ਆਪਾਂ ਨੂੰ ਬਹੁਤ ਵੱਡਾ ਸਮਝੀਏ। ਰੱਬ ਦਾ ਵੱਡਾਪਣ ਹੋਣਾ ਸਮਝ ਆ ਜੇ, ਮਨ ਵਿੱਚ ਆਪਣਾ ਛੋਟਾਪਣ ਸਮਝ ਆ ਜੇ। ਜਿਉਂ-ਜਿਉਂ ਆਪ ਜੀ ਸੁਣਿਆ ਹੋਵੋਗੇ ਤੇ ਸੁਣਨਾ ਆਪਣੇ ਆਪ ਹੀ ਗੁਰਫੁਰਨੇ ਬੰਦ, ਇੱਛਾਵਾਂ ਦੁਨਿਆਵੀ ਬੰਦ, ਤੇ ਸਹਿਜ ਸੁਭਾਅ ਤੁਹਾਡੀ ਆਤਮਾ ਰੱਬ ਨਾਲ ਮਿਲ ਜਾਣੀ ਹੈ, ਉਸ ਪਰਮ ਪਰਮਾਤਮਾ ਲੀਨ ਹੋ ਜਾਏਗੀ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ ਸੱਚ ਖੰਡ ਵਸੇ ਨਿਰੰਕਾਰ। ਚੌਂਕੜਾ ਮਾਰ ਕੇ ਸਿਮਰਨ ਹੋਏਗਾ ਨਾ, ਜਿਉਂਦੇ ਜੀ ਹੀ ਜੀਵਤ ਹੀ ਤੁਹਾਡੀ ਆਤਮਾ ਰੱਬ ਨਾਲ ਜੁੜੇਗੀ, ਆਨੰਦ ਮਾਣੇਗੀ। ਫਿਰ ਕੋਈ ਲੋੜ ਨਹੀਂ ਗੁਰੂ ਪਿਆਰੇ ਕਿਸੇ ਹੋਰ ਤਰੀਕੇ ਦੀ, ਬਸ ਰੱਬ ਦੀ ਕਿਰਪਾ ਹੈ, ਕਿਰਪਾ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਭ ਨੂੰ ਵਡਮੁੱਲੀ ਦਾਤ ਬਖਸ਼ਣ, ਆਪ ਸਹਾਈ ਹੋਣ, ਸੁਖ ਵਰਤਾਨ, ਮਿਹਰ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।